ਜਿਥੇ ਕੋਠਾ ਸਾਹਿਬ ਮਹਾਰਾਜ ਦਾ ਸਰੂਪ ਆ ਕੇ ਬਿਰਾਜਮਾਨ ਹੁੰਦਾ ਹੈ ਨਾ ਜੀ, ਅਕਾਲ ਤਖਤ ਸਾਹਿਬ, ਕੋਠਾ ਸਾਹਿਬ, ਉਹ ਪਲੰਗ ਦੇ ਥੱਲੇ ਅੱਜ ਵੀ ਚਿੱਟੀ ਚਾਦਰ ਵਿਛਦੀ। ਬਾਬਾ ਬੁੱਢਾ ਜੀ ਕਹਿੰਦੇ ਜੀ, ਕਿੱਥੇ ਬਿਰਾਜਮਾਨ ਕਰਨਾ ਜਿੱਦਣ ਪ੍ਰਕਾਸ਼ ਹੋਇਆ? ਮਹਾਰਾਜ ਕਹਿੰਦੇ ਪਲੰਗ ਤੇ। ਮਹਾਰਾਜ ਤੁਹਾਡੇ ਕਦੀ ਮਹਾਰਾਜ ਇੱਥੇ ਰੁਕਦੇ ਸੀ, ਇਹਨੂੰ ਤਾਂ ਕੋਠਾ ਸਾਹਿਬ ਕਹਿੰਦੇ ਸੀ, ਤੇ ਕਦੀ ਗੁਰੂ ਕੇ ਮਹਿਲ ਰੁਕਦੇ ਸੀ। ਮਹਾਰਾਜ ਫਿਰ ਤੁਸੀਂ? ਕਹਿੰਦੇ ਮੇਰੇ ਵਾਸਤੇ ਚਿੱਟੀ ਚਾਦਰ ਥੱਲੇ, ਮੈਂ ਥੱਲੇ ਭੁੰਜੇ ਲੰਮਾ। ਆਖੋ ਸਤਿਨਾਮ। ਉਹ ਅੱਜ ਤੱਕ ਭਾਵਨਾ ਨਾਲ ਚਾਦਰ ਵਿਛਦੀ ਹੈ। ਤੁਸੀਂ ਜਾਇਓ ਨਹੀਂ ਤੇ ਪਲੰਗ ਥੱਲੇ ਕਦੀ ਚਾਦਰ ਵੇਖੀ ਤੁਸੀਂ? ਉਹ ਅੱਜ ਤੱਕ ਵਿਛਦੀ ਹੈ। ਹੁਣ ਬਾਕੀ ਸਾਰੇ ਹਰਿਮੰਦਰ ਸਾਹਿਬ ਵੇਖ ਲਓ, ਸਭ ਪਾਸੇ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਜੇ ਕਿਤੇ ਲਿਖਿਆ ਤੇ ਧੰਨ ਗੁਰੂ ਰਾਮਦਾਸ, ਜੇ ਲੰਗਰ ਤੇ ਧੰਨ ਗੁਰੂ ਰਾਮਦਾਸ, ਜੇ ਕਿਧਰੇ ਹੋਰ ਤੇ ਧੰਨ ਗੁਰੂ ਰਾਮਦਾਸ। ਹਾਲਾਂਕਿ ਗੁਰੂ ਰਾਮਦਾਸ ਜੀ ਨੇ ਸ਼ੁਰੂਆਤ ਕਰਾਈ ਹੈ, ਬਾਕੀ ਸਾਰਾ ਸੰਪੂਰਨ ਗੁਰੂ ਅਰਜਨ ਦੇਵ ਕਰਾਇਆ, ਮਰਿਆਦਾ ਉਹਨਾਂ ਨੇ ਬੰਨ੍ਹੀ। ਪਰ ਐਡੀ ਸਾਈਂ ਲਈ ਜਗ੍ਹਾ ਸੀ, ਆਪਣੇ ਮਾਲਕ ਲਈ, ਗੁਰੂ ਰਾਮਦਾਸ ਜੀ ਲਈ ਐਡੀ ਤਗੜੀ ਭਾਵਨਾ ਸੀ, ਆਪਣੀ ਇੱਕ ਚਿੱਟੀ ਚੱਦਰ ਰੱਖੀ ਹੈ, ਬਾਕੀ ਸਭ ਜਗ੍ਹਾ ਗੁਰੂ ਰਾਮਦਾਸ ਜੀ ਦੀ ਜੈ ਜੈਕਾਰ। ਆਖੋ ਸਤਿਨਾਮ ਹੈ। ਸਭ ਜਗ੍ਹਾ।